ਸਰ ਨੇ ਇਹਨੂੰ ਪੁੱਛਿਆ, ਪੁੱਤ ਇਹ ਤੂੰ ਕੰਮ ਨਹੀਂ ਕਰਕੇ ਆਇਆ? ਤੇ ਆਂਦਾ, ਸਰ ਜੀ ਕੰਮ ਤਾਂ ਨਹੀਂ ਕੀਤਾ। ਸਰ ਆਂਦਾ ਪਿਆਰ ਜੀ ਨਾਲ, ਸਰ ਆਂਦਾ ਇੱਕ ਲਾਵਾਂ ਤੇਰੇ? ਇਹ ਅੱਗੋਂ ਹੱਸ ਕੇ ਆਂਦਾ, ਨਾ ਸਰ ਲਾਇਓ ਨਾ।
ਹਾਂਜੀ ਹਾਂਜੀ।
ਆਂਦਾ, ਪੁੱਤ ਅੱਜ ਕੀ ਖਾ ਕੇ ਆ? ਆਂਦਾ, ਸਰ ਜੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ ਸੀ। ਸਰ ਨੇ ਵੀਡੀਓ ਬਣਾ ਲਈ, ਪਰ ਮੈਂ ਬੱਚੇ ਨੂੰ ਉਸ ਦਿਨ ਸਕੂਲ ਨਹੀਂ ਲੈਣ ਗਈ। ਕਈ ਬੱਚਿਆਂ ਦੀ ਰੋਟੀ ਨਹੀਂ ਪੱਕਦੀ, ਖਾਧੀ ਆ ਜਾਂ ਨਹੀਂ ਖਾਧੀ, ਕਿਸੇ ਨੂੰ ਕੋਈ ਨਹੀਂ ਅੱਜਕੱਲ ਪੁੱਛਦਾ, ਕਿਉਂਕਿ ਐਦਾਂ ਦੇ ਹਾਲਾਤ ਹੋਏ ਪਏ, ਇੱਕ ਦੂਜੇ ਨੂੰ ਆਪਦਾ ਕੋਈ ਸਕਾ ਨਹੀਂ ਪੁੱਛਦਾ।
ਨਹੀਂ ਪੁੱਛਦਾ ਜੀ, ਹਾਂਜੀ, ਸਮਾਂ ਹੀ ਨਹੀਂ ਪੁੱਛਦਾ ਜੀ, ਟਾਈਮ ਬਹੁਤ ਮਾੜਾ। ਸਹੀ ਹੈ ਜੀ, ਮਾੜਾ, ਹਾਂਜੀ।
ਹਾਂਜੀ, ਟਾਈਮ ਬਹੁਤ ਮਾੜਾ ਹੋਇਆ ਪਿਆ। ਅਗਲਾ ਸੋਚਦਾ ਹਾਂ ਜੀ ਮੈਂ ਪੈਸੇ ਵਾਲਾ।
ਸਹੀ ਹੈ।
ਅੱਜ ਕੱਲ ਪੈਸੇ ਨੂੰ ਮੋਹ ਹੋ ਗਿਆ। ਇਹ ਨਹੀਂ ਸੋਚਦੇ ਗਰੀਬ ਅਮੀਰ ਨੂੰ, ਭਾਈ ਤੁਸੀਂ ਰੋਟੀ ਖਾ ਕੇ ਆਏ ਹੋ ਜਾਂ ਰੋਟੀ ਤੁਹਾਨੂੰ ਕੋਈ ਲੋੜ ਆ, ਅਸੀਂ ਦੇ ਦਈਏ, ਰੋਟੀ ਜੋਗੇ ਦੇ ਦਈਏ।
ਹਾਂਜੀ। ਸਹੀ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਈ ਵੀਰ ਫੋਨ ਸਾਨੂੰ ਫੋਨ ਕਰ ਕਰਕੇ ਵੀ ਪੁੱਛਦੇ ਵੀ ਭੈਣ ਜੀ, ਵੀਰ ਜੀ, ਤੁਹਾਡਾ ਹੀ ਹੈ ਨੰਬਰ, ਵੀ ਅਸੀਂ ਇਹ ਨਾ ਹੋਵੇ ਕਿਸੇ ਗਲਤ ਫਰਾਡ ਦੇ ਖਾਤੇ ਪਾ ਦਈਏ।
ਠੀਕ ਹੈ ਜੀ। ਗਲਤ, ਹਾਂਜੀ ਹਾਂਜੀ, ਅੱਜ ਕੱਲ੍ਹ ਗਲਤ ਇਹ ਵੀ ਬਹੁਤ ਹੋ ਰਿਹਾ, ਹਾਂਜੀ, ਫਰਾਡ ਵੀ ਹੋ ਰਿਹਾ ਜੀ।
ਹਾਂਜੀ, ਕਿਉਂਕਿ ਗਰੀਬੀ ਤੁਹਾਡੀ ਹੋਵੇ, ਕੋਈ ਹੋਰ ਪੈਸੇ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਜ- ਮੰਨ ਲਓ ਜਿਹੜੇ ਹੁਣ ਤੁਹਾਨੂੰ ਭੈਣੇ ਮਦਦ ਕਰ ਰਹੇ ਆ ਜੀ, ਉਹਨਾਂ ਨੂੰ ਕੋਈ ਸਵਾਲ ਤੁਹਾਡਾ ਜੀ?
ਹਾਂਜੀ। ਮੈਂ ਇਹੋ ਸਵਾਲ ਕਰਦੀ ਹਾਂ ਵੀਰੇ ਵੀ ਧੰਨਵਾਦ ਉਹ ਵੀਰਾਂ ਦੇ ਵੀ ਜਿਹੜੇ ਵੀਰ ਸਾਡੀ ਮਦਦ ਕਰਦੇ ਆ। ਵੀਰ ਜੀ, ਇਹ ਵੀ ਖਿਆਲ ਰੱਖੋ ਤੁਸੀਂ, ਜੇ ਕਿਸੇ ਹੋਰ ਵੀਰ ਦਾ, ਭੈਣ ਦਾ, ਬੱਚਿਆਂ ਦਾ ਪਤਾ ਲੱਗਦਾ, ਤੁਸੀਂ ਉਹਨਾਂ ਦੀ ਵੀ ਜ਼ਰੂਰ ਮਦਦ ਕਰੋ ਜਿੱਦਾਂ ਸਾਡੀ ਮਦਦ ਕਰਨ ਦੇ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਧੰਨਵਾਦ ਵੀਰ ਜੀ।
ਇੱਕ ਜੀ ਆਪਣਾ ਨਾ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਅਠਵੰਜਾ ਚੁਤਾਲੀ ਜ਼ੀਰੋ ਅੱਸੀ।
ਇਕਿਆਸੀ ਨੌ ਸੌ ਅਠਵੰਜਾ ਜੀ ਚੁਤਾਲੀ ਜ਼ੀਰੋ ਅੱਸੀ।
ਹਾਂਜੀ, ਚੁਤਾਲੀ ਜ਼ੀਰੋ ਅੱਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ, ਤੁਸੀਂ ਜੁੜੇ ਹੋ Apna Punjab P B zero ਚਾਰ ਚੈਨਲ ਦੇ ਨਾਲ। ਦੋਸਤੋ, ਇੱਕ ਬੱਚੇ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਜੋ ਕਿ ਸਕੂਲ ਦੇ ਵਿੱਚ ਪੜ੍ਹਨ ਜਾਂਦਾ ਹੈ, ਜਿਹੜੀ ਉਮਰ ਬੱਚੇ ਦੀ ਪੰਜ ਕੁ ਸਾਲ ਹੈ, ਤੇ ਸਕੂਲ ਦਾ ਮਾਸਟਰ ਬੱਚੇ ਨੂੰ ਪੁੱਛਦਾ ਕਿ ਤੂੰ ਸਕੂਲ ਦਾ ਕੰਮ ਅੱਜ ਕੀਤਾ ਕਿ ਨਹੀਂ ਕੀਤਾ? ਬੱਚਾ ਕਹਿੰਦਾ ਕਿ ਨਹੀਂ ਕੀਤਾ ਸਰ। ਬਾਅਦ ਦੇ ਵਿੱਚ ਜਿਹੜਾ ਮਾਸਟਰ ਸਵਾਲ ਕਰਦਾ ਵੀ ਤੁਸੀਂ ਰੋਟੀ ਅੱਜ ਖਾਧੀ ਹੈ ਕਿ ਨਹੀਂ ਖਾਧੀ? ਬੱਚਾ ਕਹਿੰਦਾ ਨਹੀਂ ਖਾਧੀ। ਮਾਸਟਰ ਕਹਿੰਦਾ ਵੀ ਕਿਉਂ ਨਹੀਂ ਖਾਧੀ? ਬੱਚਾ ਕਹਿੰਦਾ ਜੀ ਅੱਜ ਘਰੇ ਆਟਾ ਹੈ ਨਹੀਂ ਸੀਗਾ। ਉਹ ਵੀਡੀਓ ਸੋਸ਼ਲ ਮੀਡੀਆ ਤੇ ਇੰਨੀ ਕੁ ਵਾਇਰਲ ਹੋ ਗਈ ਕਿ ਬਾਹਰ ਬਾਹਰਲਿਆਂ ਦੇਸ਼ਾਂ ਦੇ ਵਿੱਚ ਵੀ ਬਹੁਤ ਵਾਇਰਲ ਹੋਈ, ਲੋਕਾਂ ਨੇ ਸਟੇਟਸ ਵੀ ਬਹੁਤ ਲਾਏ। ਅੱਜ ਆਪਾਂ ਉਸੇ ਘਰ ਦੇ ਵਿੱਚ ਮੌਜੂਦ ਹਾਂ, ਜ਼ਿਲ੍ਹਾ ਫਿਰੋਜ਼ਪੁਰ ਤੇ ਪਿੰਡ ਹੈਗਾ ਸੈਦੇ ਕੇ ਨੌਲ, mamdot ਦੇ ਬਿਲਕੁਲ ਨਾਲ। ਤੁਸੀਂ ਜਿਹੜੇ ਘਰ ਦੇ ਹਾਲਾਤ ਦੇਖ ਸਕਦੇ ਹੋ, ਤੇ ਆਪਾਂ ਕਰਾਂਗੇ ਬੱਚੇ ਦੇ ਮਾਤਾ ਪਿਤਾ ਦੇ ਨਾਲ ਵੀ ਗੱਲਬਾਤ ਤੇ ਬੱਚੇ ਦੇ ਨਾਲ ਵੀ ਗੱਲਬਾਤ ਕਿ ਉਸ ਦਿਨ ਬਈ ਕੀ ਹੋਇਆ ਸੀਗਾ, ਵੀ ਕੀ ਕਾਰਨ ਸੀਗਾ ਕਿ ਬੱਚਾ ਖਾਲੀ ਪੇਟ ਸਕੂਲ ਗਿਆ। ਬੱਚੇ ਦੇ ਮਾਤਾ ਜੀ ਵੀ ਆਪਣੇ ਨਾਲ ਹੋਣਗੇ, ਵੀਡੀਓ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਇਹ ਵੀਡੀਓ ਬੱਚੇ ਦੀ ਆਪਣੇ ਦੀ ਬਹੁਤ ਵਾਇਰਲ ਹੋ ਰਹੀ ਹੈ ਜੀ।
ਹਾਂਜੀ ਹਾਂਜੀ।
ਸਕੂਲ ਬੱਚਾ ਪੜ੍ਹਨ ਜਾਂਦਾ ਹੈ ਤੇ ਸਕੂਲ ਦੇ ਜਿਹੜੇ ਮਾਸਟਰ ਪੁੱਛਦੇ ਆ ਬਈ ਤੂੰ ਅੱਜ ਖਾ ਰੋਟੀ ਕਿਉਂ ਨਹੀਂ ਖਾਧੀ?
ਹਾਂਜੀ ਹਾਂਜੀ।
ਤੇ ਬੱਚਾ ਕਹਿੰਦਾ ਜੀ ਘਰੇ ਆਟਾ ਹੈ ਨਹੀਂਗਾ।
ਹਾਂਜੀ ਹਾਂਜੀ।
ਇਹ ਵਾਕਈ ਸੱਚਾਈ ਸੀ ਜੀ?
ਹਾਂਜੀ ਹਾਂਜੀ, ਬਿਲਕੁਲ ਸੱਚਾਈ ਸੀ ਜੀ। ਇਹ ਰੋਟੀ ਨਹੀਂ ਖਾ ਕੇ ਗਿਆ ਸੀ ਘਰੋਂ।
ਸਰ ਨੇ ਤਾਂ ਅਚਾਨਕ ਇਹਨਾਂ ਦੀ ਵੀਡੀਓ ਬਣਾ, ਕਿਉਂਕਿ ਉਹ ਉਹ ਇਹਨਾਂ ਦੀ ਕਾਪੀਆਂ ਚੈੱਕ ਕਰਦੇ ਪਏ ਸੀ, ਕੰਮ ਦੇਖਦੇ ਸੀ ਵੀ ਬੱਚੇ ਸਕੂਲ ਦਾ ਕੰਮ ਕਰਕੇ ਆਏ ਆ ਜਾਂ ਹੋਰ ਕੰਮ ਵੀ ਦੇਣਾ ਬੱਚਿਆਂ ਨੂੰ, ਤੇ ਉਹ ਦੇਖਦੇ ਪਏ ਸੀ ਤੇ ਤੇ ਉਹਨਾਂ ਨੇ ਪੁੱਛਿਆ, ਕੰਮ ਦੇਖਦੇ ਦੇਖਦੇ ਇਹਨੇ ਕੰਮ ਨਹੀਂ ਕਰਕੇ ਗਏ ਸੀ ਉਸ ਦਿਨ, ਕਿਉਂਕਿ ਮੈਂ ਇਹਨੂੰ ਸਕੂਲ ਦਾ ਕੰਮ ਜਿਹੜਾ ਸਕੂਲੋਂ ਮਿਲੇ ਤੇ ਮੈਂ ਇਹਨੂੰ ਕੰਮ ਕਰਾਉਂਦੀ ਹੁੰਦੀ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਮੈਂ ਉਸ ਦਿਨ ਨਾ ਵੀ ਕਿਸੇ ਟਾਈਮ ਇਹ ਨਹੀਂ ਖੇਡਦੇ ਖੇਡਦੇ ਕਰਦੇ ਆਖ ਦਿੰਦੇ, ਮੰਮਾ ਚਲ ਕੋਈ ਨਹੀਂ ਸੁਬਾਹ ਕਰਾਂਗੇ, ਤੇ ਇਸ ਕਰਕੇ ਇਹ ਨਾ ਗਿਆ ਚਲੇ ਸੁਬਾਹ ਉੱਦਾਂ ਹੀ ਗਿਆ ਚਲੇ। ਸਰ ਨੇ ਇਹਨੂੰ ਪੁੱਛਿਆ, ਪੁੱਤ ਇਹ ਤੂੰ ਕੰਮ ਨਹੀਂ ਕਰਕੇ ਆਇਆ? ਤੇ ਆਂਦਾ ਸਰ ਜੀ ਕੰਮ ਤਾਂ ਨਹੀਂ ਕੀਤਾ।
ਹਾਂਜੀ।
ਸਰ ਆਂਦਾ ਪਿਆਰ ਜੀ ਨਾਲ, ਸਰ ਆਂਦਾ ਇੱਕ ਲਾਵਾਂ ਤੇਰੇ? ਇਹ ਅੱਗੋਂ ਹੱਸ ਕੇ ਆਂਦਾ, ਨਾ ਸਰ ਲਾਇਓ ਨਾ।
ਹਾਂਜੀ ਹਾਂਜੀ।
ਆਂਦਾ ਪੁੱਤ ਅੱਜ ਕੀ ਖਾ ਕੇ ਆ? ਆਂਦਾ ਸਰ ਜੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ ਸੀ।
ਹਾਂਜੀ।
ਸਰ ਨੇ ਵੀਡੀਓ ਬਣਾ ਲਈ, ਪਰ ਮੈਂ ਬੱਚੇ ਨੂੰ ਉਸ ਦਿਨ ਸਕੂਲ ਨਹੀਂ ਲੈਣ ਗਈ, ਕਿਉਂਕਿ ਸਾਡੇ ਗੁਆਂਢ ਆ ਦੀਦੀ ਆ, ਉਹ ਲੱਗੇ ਹੋਏ ਨੇ ਤੇ ਉਹ ਦੂਜਾ ਇਹਨਾਂ ਨੇ ਲੈ ਆਏ ਬੱਚਿਆਂ ਨੂੰ, ਤੇ ਇਸ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਾ ਵੀਡੀਓ ਬਣਾਈ।
ਹਾਂਜੀ। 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 ਹਾਂਜੀ।
ਫਿਰ ਮੈਂ ਦੂਸਰੇ ਦਿਨ ਫਿਰ ਸਕੂਲ ਗਈ, ਜਦੋਂ ਅਸੀਂ ਸਕੂਲ ਗਏ, ਛੱਡਣ ਗਏ, ਲੈਣ ਗਏ ਸਕੂਲੋਂ ਫਿਰ, ਤੇ ਸਰ ਨੇ ਮੈਨੂੰ, ਮੈਡਮ ਆਂਦੀ ਵੀ ਭੈਣ ਜੀ ਗੱਲ ਸੁਣੋ।
ਹਾਂਜੀ। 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 ਹਾਂਜੀ।
ਮੈਂ ਕਿਹਾ ਹਾਂਜੀ। ਹਾਂਜੀ, ਆਂਦੇ ਤੁਸੀਂ ਬੱਚੇ ਨੂੰ ਰੋਟੀ ਬਣਾ ਕੇ ਦਿੱਤੀ ਆ ਕਿ ਨਹੀਂ ਬਣਾ ਕੇ ਦਿੱਤੀ ਸੀ, ਬੱਚਾ ਉੱਦਾਂ ਆਇਆ। ਮੈਂ ਨਹੀਂ ਮੈਡਮ ਜੀ, ਸਾਡੇ ਘਰੇ ਆਟਾ ਨਹੀਂ ਹੈਗਾ ਸੀ।
ਠੀਕ ਹੈ ਜੀ।
ਤੇ ਮੈਡਮ ਆਂਦੀ ਬਿਲਕੁਲ, ਆਂਦੀ ਤੁਹਾਡੇ ਬੱਚੇ ਨੇ ਸੱਚਾਈ ਬੋਲੀ ਆ ਵੀ ਅਸੀਂ ਵੀਡੀਓ ਸਰ ਨੇ ਬਣਾਈ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਤੇ ਆਂਦੀ ਵੀ ਵੀਡੀਓ ਅਸੀਂ ਇੰਸਟਾ ਤੇ ਪਾ ਦਈਏ ਕਿ ਨਾ ਪਾਈਏ, ਤੁਸੀਂ ਸਾਨੂੰ ਦੱਸੋ, ਕਿਤੇ ਤੁਸੀਂ ਗੁੱਸਾ ਹੀ ਨਾ ਕਰੋ।
ਹਾਂਜੀ ਹਾਂਜੀ, ਕਈ ਵਾਰੀ ਹੁੰਦਾ, ਹਾਂਜੀ ਹਾਂ।
ਹਾਂਜੀ ਹਾਂਜੀ, ਵੀ ਹੁੰਦਾ ਵੀ ਅਗਲੇ ਪੇਰੈਂਟਸ ਆਂਦੇ ਵੀ ਸਾਡੀ ਬੇਇੱਜ਼ਤੀ ਕਰੀ ਜਾ।
ਬੇਇੱਜ਼ਤੀ ਹੋ ਗਈ, ਸਹੀ ਗੱਲ ਹੈ ਜੀ, ਸਹੀ ਗੱਲ, ਹਾਂਜੀ।
ਹਾਂਜੀ ਵੀਰੇ, ਬੇਇੱਜ਼ਤੀ ਉਸ ਚੀਜ਼ ਮਹਿਸੂਸ ਹੁੰਦਾ ਜਿੰਦੇ ਕੋਲ ਜ਼ਮੀਨ ਜਾਇਦਾਦ ਦਾ ਕਾਰੋਬਾਰ ਚੰਗਾ ਹੋਵੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਸਹੀ ਹੈ, ਸਹੀ ਹੈ।
ਤੇ ਵੀਰੇ ਸਾਡੇ ਹੁਣ ਹਾਲਾਤ ਹੀ ਉੱਦਾਂ ਦੇ, ਕਿਉਂਕਿ ਇਹਦੇ ਦਾਦੂ ਦਿਹਾੜੀ ਕਰਦੇ ਨੇ, ਹਾਂਜੀ, ਸੀਰ ਤੇ ਲੱਗੇ ਹੋਏ ਆ, ਕਾਫੀ ਟਾਈਮ ਹੋ ਗਿਆ।
ਠੀਕ ਹੈ ਜੀ। ਠੀਕ।
ਇਹਦੇ ਪਾਪਾ ਦੀਆਂ ਅੱਖਾਂ 'ਚ ਸਪਰੇਅ ਪੈਣ ਕਰਕੇ ਕੰਮ ਸਾਡਾ ਬੰਦ ਰਿਹਾ ਸਾਲ। ਇਹਦੇ ਦਾਦੂ ਦਵਾਈ ਵੀ ਦਵਾਉਂਦੇ ਸੀ, ਘਰ ਦਾ ਵੀ ਖਰਚਾ ਤੋਰਦੇ ਸੀ।
ਹਾਂਜੀ ਹਾਂਜੀ।
ਇਸ ਕਰਕੇ ਵੀਰੇ ਹਾਲਾਤ ਹੀ ਉੱਦਾਂ ਦੇ ਹੋ ਗਏ ਵੀ ਕਿਸੇ ਟਾਈਮ ਰੋਟੀ ਪੱਕਦੀ, ਕਿਸੇ ਟਾਈਮ ਨਹੀਂ ਪੱਕਦੀ, ਹਨਾ।
ਹਾਂਜੀ ਹਾਂਜੀ।
ਤੇ ਕਿਉਂਕਿ ਬੱਚਿਆਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਹਾਂ ਸਾਡੇ ਘਰੇ ਅੱਜ ਹੈਗਾ ਜਾਂ ਨਹੀਂ ਹੈਗਾ, ਪਰ ਇੰਨਾ ਹੈ ਵੀ ਅਸੀਂ ਬੱਚੇ ਨੂੰ ਉੱਦਾਂ ਭੇਜਿਆ ਤੇ ਉੱਦਾਂ ਹੀ ਗਿਆ ਚਲੇ।
ਹਾਂਜੀ।
ਮੈਂ ਚੱਲ ਸਕੂਲੋਂ ਰਾਸ਼ਨ ਮਿਲੇਗਾ, ਤੁਸੀਂ ਹਨਾ ਉੱਥੋਂ ਰੋਟੀ ਖਾ ਲਿਓ, ਵੀ ਟੀਚਰ ਹਰੇਕ ਬੱਚੇ ਨੂੰ ਰੋਟੀ ਖਵਾਉਂਦੇ ਆ। ਫਿਰ ਸਰ ਨੇ ਇਹਨਾਂ ਨੂੰ ਪੁੱਛਿਆ ਜਦੋਂ, ਤੇ ਸਰ ਕਰਦਾ ਹਾਏ ਓਏ ਤੂੰ ਸੱਚੀ ਨੀ ਰੋਟੀ ਖਾ ਕੇ ਆਇਆ ਪੁੱਤ? ਜਦੋਂ ਹਾਏ ਕੀਤੀ ਸਰ ਨੇ, ਤੇ ਨਾਲੇ ਸਰ ਨੇ ਸਾਰੇ ਬ- ਇਹਨਾਂ ਦੋਨਾਂ ਭਰਾਵਾਂ ਨੂੰ, ਨਾਲੇ ਸਰ ਨੇ ਦੂਜੇ ਬੱਚਿਆਂ ਨੂੰ ਨਰਸਰੀ ਵਾਲੇ ਦੇ ਗਿਆਰਾਂ ਵਜੇ ਸਾਰਿਆਂ ਨੂੰ ਰੋਟੀ ਖਾਇਓ ਖਵਾਈ ਰਸੋਈ ਚਲ ਜਾ ਕੇ, ਵੀ ਆਂਦੇ ਕੋਈ ਬੱਚਾ ਨਾ ਏਦਾਂ ਭੁੱਖਾ ਰਵੇ, ਵੀ ਸਾਰੇ ਆਓ ਰੋਟੀ ਖਾਓ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਵੀਰੇ, ਧੰਨਵਾਦ ਉਸ ਸਰ ਦਾ ਸਾਡੇ ਦਾ ਵੀ ਜਿਹਨੇ ਸਾਡੀ ਇੰਨੀ ਹੈਲਪ ਕੀਤੀ ਆ, ਰੱਬ ਦਾ ਰੂਪ ਬਣ ਕੇ ਆਏ ਨੇ ਜਿਹਨੇ ਇੱਥੋਂ ਤਾਈਂ ਗੱਲ ਪਹੁੰਚਾਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹਾਂਜੀ ਤੇ ਹਾਂਜੀ।
ਮਾ ਹਾਂਜੀ ਮਾਤਾ ਜੀ, ਭੈਣ ਜੀ, ਹੁਣ ਵੀਡੀਓ ਮੰਨ ਲਓ ਬਹੁਤ ਵਾਇਰਲ ਹੋਈ ਜੀ ਤੇ ਮੀਡੀਆ ਲਈ ਬਹੁਤ ਆ ਰਹੀ ਜੀ, ਅਸੀਂ ਵੀ ਆਮ ਹੀ YouTube ਤੇ ਦੇਖ ਰਹੇ ਜੀ ਵੀਡੀਓ।
ਹਾਂਜੀ ਹਾਂਜੀ ਵੀਰ। ਹਾਂਜੀ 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 ਵੀਰ ਜੀ।
ਤੇ ਭੈਣੇ, ਜਿਵੇਂ ਮੰਨ ਲਓ ਵੀ ਨਿੱਕਾ ਜਿਹਾ ਬੱਚਾ, ਮਾਂ ਤਾਂ ਮਾਂ ਹੀ ਹੁੰਦੀ ਹੈ ਜੀ, ਤੇ ਤੁਸੀਂ ਉਹਦੇ ਇੰਨਾ ਜਿਗਰਾ ਕਰਕੇ ਬੱਚੇ ਨੂੰ ਐਂ ਖਲ ਭੇਜਿਆ ਵੀ ਵਿਚਾਰੇ ਨੂੰ ਭੁੱਖਾ, ਵੀ ਦਿਲ ਤੇ ਤਾਂ ਬਹੁਤ ਬੀਤੀ ਹੋਣੀ ਜਦੋਂ ਹੁਣ ਵੀਡੀਓ ਵੀ ਦੇਖਦੇ ਆ।
ਹਾਂਜੀ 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 ਹਾਂਜੀ
ਪਹਿਲਾਂ ਬੱਚੇ ਦੇ ਦਾਦਾ ਜੀ ਨਾਲ ਗੱਲ ਹੋਈ, ਕਹਿੰਦੇ ਮੈਨੂੰ ਤਾਂ ਰੋਣ ਆ ਜਾਂਦਾ ਜੀ,
ਹਾਂਜੀ, ਦਾਦੂ ਜੀ ਤਾਂ ਇਹਦਾ ਵੀਡੀਓ ਵੇਖਦੇ ਨਹੀਂ ਉਸ ਦਿਨ ਵੀ।
ਦੇਖੀ ਨਹੀਂ ਜਾਂਦੀ ਕਹਿੰਦੇ। ਹਾਂਜੀ ਹਾਂ।
ਹਾਂਜੀ, ਉਹਨਾਂ ਨੇ ਵੀਡੀਓ ਨਾ ਸਰ ਨੇ ਸਾਨੂੰ ਪਾਤੀ ਜਦੋਂ ਵਾਇਰਲ ਹੋ ਗਈ ਨਾ, ਸ਼ਾਮ ਨੂੰ ਉਹਨਾਂ ਨੇ ਕਿਤੇ ਪਾਤੀ, ਰਾਤ ਨੂੰ ਉਹਨਾਂ ਨੇ ਸਾਨੂੰ ਦੱਸਤਾ ਵੀ ਵਾਇਰਲ ਹੋ ਜ਼ਿਆਦੀ ਹੋ ਗਈ ਵੀਡੀਓ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਸਰ ਜੀ ਸਾਨੂੰ ਭੇਜ ਦਿਓ। ਸਰ ਨੇ ਸਾਨੂੰ ਨਾ ਦੱਸਤਾ, ਇੰਸਟਾ ਆਈਡੀ ਆਪਦਾ ਨੰਬਰ ਦੱਸਤਾ, ਆਂਦਾ ਲੱਖੀ ਔਲਖ ਦੇ ਨਾਮ ਤੇ ਆਈਡੀ ਆ।
ਠੀਕ ਹੈ ਜੀ।
ਉਹਨਾਂ ਨੇ ਸਾਨੂੰ ਭੇਜਤੀ ਤੇ ਅਸੀਂ ਵੀਡੀਓ ਦੇਖੀ ਤੇ ਇਹਦੇ ਦਾਦਾ ਜੀ ਨੂੰ ਦਿਖਾਈ ਤੇ ਇਹਦੇ ਦਾਦਾ ਜੀ ਰੋਪੇ ਆਂਦੇ ਵੀ ਮੈਨੂੰ ਨਾ ਵੀਡੀਓ ਦਿਖਾਓ, ਕਿਉਂਕਿ ਆਂਦਾ ਮੇਰੇ ਤੋਂ ਦੇਖੀ ਜਾਂਦੀ ਨਹੀਂ ਇਹਦੀ।
ਠੀਕ ਹੈ ਜੀ। ਹਾਂਜੀ ਹਾਂਜੀ
ਕਿਉਂਕਿ ਵੀਰੇ ਘਰ ਦੇ ਹਾਲਾਤ ਹੋਣ ਕਰਕੇ ਬੱਚਿਆਂ ਦੇ ਇੱਥੋਂ ਤਾਈਂ ਗੱਲਾਂ ਪਹੁੰਚ ਜਾਂਦੀਆਂ, ਕਿਉਂਕਿ ਹਾਲਾਤ ਚੰਗੇ ਹੁੰਦੇ ਤੇ ਵੀ ਅਸੀਂ ਵੀ ਘਰੋਂ ਸੌਖੇ ਹੁੰਦੇ ਤੇ ਨਾ ਵੀਡੀਓ ਵਾਇਰਲ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਈ ਬੱਚੇ ਏਦਾਂ ਦੇ ਹੁੰਦੇ ਆ ਵੀ ਨਹੀਂ ਰੋਟੀ ਪੱਕਦੀ, ਚਲੋ ਅੱਜ ਸਾਡੀ ਤਾਂ ਹੈਲਪ ਸਰ ਨੇ ਕਰਦੀ ਹਨਾ।
ਇੱਕ ਹਾਂਜੀ ਹਾਂਜੀ।
ਕਈ ਬੱਚਿਆਂ ਦੀ ਰੋਟੀ ਨਹੀਂ ਪੱਕਦੀ, ਖਾਧੀ ਆ ਜਾਂ ਨਹੀਂ ਖਾਧੀ, ਕਿਸੇ ਨੂੰ ਕੋਈ ਨਹੀਂ ਅੱਜ ਕੱਲ੍ਹ ਪੁੱਛਦਾ, ਕਿਉਂਕਿ ਏਦਾਂ ਦੇ ਹਾਲਾਤ ਹੋਏ ਪਏ, ਇੱਕ ਦੂਜੇ ਨੂੰ ਆਪਦਾ ਕੋਈ ਸਕਾ ਨਹੀਂ ਪੁੱਛਦਾ।
ਨਹੀਂ ਪੁੱਛਦਾ ਜੀ। ਹਾਂਜੀ, ਸਮਾਂ ਹੀ ਨਹੀਂ ਪੁੱਛਦਾ ਜੀ, ਟਾਈਮ ਬਹੁਤ ਮਾੜਾ। ਸਹੀ ਹੈ, ਮਾੜਾ।
ਹਾਂਜੀ, ਟਾਈਮ ਬਹੁਤ ਮਾੜਾ ਹੋਇਆ ਪਿਆ, ਅਗਲਾ ਸੋਚਦਾ ਹਾਂ ਜੀ ਮੈਂ ਪੈਸੇ ਵਾਲਾ।
ਹਾਂਜੀ, ਸਹੀ ਹੈ।
ਅੱਜ ਕੱਲ੍ਹ ਪੈਸੇ ਨੂੰ ਮੋਹ ਹੋ ਗਿਆ, ਇਹ ਨਹੀਂ ਸੋਚਦੇ ਗਰੀਬ ਅਮੀਰ ਨੂੰ, ਭਾਈ ਤੁਸੀਂ ਰੋਟੀ ਖਾ ਕੇ ਆਏ ਹੋ ਜਾਂ ਰੋਟੀ ਤੁਹਾਨੂੰ ਕੋਈ ਲੋੜ ਆ ਅਸੀਂ ਦੇ ਦਈਏ, ਰੋਟੀ ਜੋਗੇ ਦੇ ਦਈਏ।
ਹਾਂਜੀ, ਸਹੀ ਹੈ ਜੀ। ਹਾਂਜੀ ਹਾਂਜੀ, ਸਹੀ।
ਹਾਂਜੀ, ਕੋਈ ਨਹੀਂ ਸੋਚਦਾ ਵੀਰ ਜੀ।
ਤੇ ਇੱਕ ਭੈਣੇ, ਜਿਵੇਂ ਮੰਨ ਲਓ ਕਣਕ ਆਉਂਦੀ ਹੈ ਜੀ ਸਰਕਾਰੀ, ਤੇ ਉਹ ਆਪਣੇ ਸਹੂਲਤ ਮਿਲ ਰਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ, ਸਾਡਾ ਨਾ ਪਹਿਲਾਂ ਪ੍ਰੂਫ ਹੀ ਨਹੀਂ ਬਣੇ ਸੀ ਦੇ।
ਅੱਛਾ ਜੀ।
ਹਾਂਜੀ, ਸਾਡੇ ਛੇ ਸਾਲ ਹੋ ਗਏ ਵਿਆਹ ਨੂੰ, ਸਾਡੇ ਪ੍ਰੂਫ ਨਹੀਂ ਬਣੇ ਸੀ।
ਠੀਕ ਹੈ ਜੀ।
ਸਾਡੇ ਲਖਵਿੰਦਰ ਸਰ ਨੇ ਪ੍ਰੂਫ ਬਣਾਏ ਆ ਬੱਚਿਆਂ ਦੇ, ਸਾਡੇ ਆਧਾਰ ਕਾਰਡ, ਸਾਡੇ ਆਧਾਰ ਕਾਰਡ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਬਣਵਾਏ ਆ। ਤੇ ਰਾਸ਼ਨ ਕਾਰਡ 'ਚ ਇਹਦੇ ਪਾਪਾ ਨਾਂ ਪੁੱਛਣ ਗਏ ਸੀ, ਕਹਿੰਦੇ ਵੀ ਰਾਸ਼ਨ ਕਾਰਡ 'ਚ ਨਾਂ ਅਸੀਂ ਪਵਾਉਣਾ, ਕਿਉਂਕਿ ਇਹ ਦਾਦੂ ਹੋਰਾਂ ਦੇ ਇਹਨਾਂ ਦੇ ਬਣੇ ਹੋਏ ਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਕਹਿੰਦੇ ਵੀ ਤੁਸੀਂ ਰਾਸ਼ਨ ਕਾਰਡ 'ਚ ਨਾਂ ਹਾਲੇ ਨਹੀਂ ਵੀਰੇ ਪਵਾ ਸਕਦੇ, ਜਦੋਂ ਗੌਰਮੈਂਟ ਨੇ ਵੀ ਐਲਾਨ ਕੀਤਾ ਵੀ ਰਾਸ਼ਨ ਕਾਰਡ 'ਚ ਨਾਂ ਪੈਣਗੇ, ਕਹਿੰਦੇ ਅਸੀਂ ਉਦੋਂ ਜ਼ਰੂਰ ਪਾਵਾਂਗੇ ਰਾਸ਼ਨ ਕਾਰਡ 'ਤੇ ਨਾਂ।
ਹਾਂਜੀ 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 ਹਾਂ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਤੇ ਇਸ ਕਰਕੇ ਵੀਰੇ ਸਾਨੂੰ ਕਣਕ ਵੀ ਨਹੀਂ ਸਰਕਾਰੀ ਮਿਲਦੀ ਸੀ, ਬੱਚਿਆਂ ਦਾ ਰਾਸ਼ਨ ਹੀ ਸੀ ਜਿਹੜਾ ਆਉਂਦਾ ਸੀ।
ਠੀਕ ਠੀਕ ਹੈ ਜੀ। ਇੱਕ ਭੈਣੇ, ਮੰਨ ਲਓ ਵੀਡੀਓ ਵਾਇਰਲ ਹੋ ਰਹੀ ਹੈ ਬਹੁਤ ਤਿੰਨ ਚਾਰ ਦਿਨਾਂ ਤੋਂ, ਤੇ ਤੁਹਾਨੂੰ ਕੋਈ ਸਹੂਲਤ ਮਿਲੀ ਹੈ ਕਿਸੇ ਬਾਹਰੋਂ ਐਨ ਆਰ ਆਈ ਤੋਂ ਜਾਂ ਹੋਰ ਕਿਸੇ ਭਰਾ ਤੋਂ ਹੁਣ ਮਿਲ ਰਹੀ ਹੈ ਜੀ?
ਹਾਂਜੀ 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 ਵੀਰ, ਹਾਂਜੀ ਜ਼ਰੂਰ ਵੀਰ ਮਦਦ ਕਰਨ ਦੇ ਆ। ਸਰ ਨੇ ਸਾਡਾ ਨੰਬਰ, ਖਾਤਾ ਨੰਬਰ ਕਮੈਂਟਾਂ 'ਚ ਲਾਇਆ ਹੋਇਆ ਹੈ ਲਖਵਿੰਦਰ ਸਰ ਨੇ।
ਹਾਂਜੀ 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 ਹਾਂਜੀ।
ਹਾਂਜੀ, ਨੰਬਰ, ਫੋਨ ਨੰਬਰ ਵੀ ਸਾਡਾ ਦਿੱਤਾ ਹੋਇਆ ਹੈ। ਤੇ ਕਈ ਵੀਰ ਫੋਨ ਸਾਨੂੰ ਫੋਨ ਕਰ ਕਰਕੇ ਵੀ ਪੁੱਛਦੇ ਵੀ ਭੈਣ ਜੀ, ਵੀਰ ਜੀ, ਤੁਹਾਡਾ ਹੀ ਹੈ ਨੰਬਰ, ਵੀ ਅਸੀਂ ਇਹ ਨਾ ਹੋਵੇ ਕਿਸੇ ਗਲਤ ਫਰੋਡ ਦੇ ਖਾਤੇ ਪਾ ਦਈਏ।
ਠੀਕ ਹੈ ਜੀ। ਠੀਕ ਹੈ ਜੀ। ਗਲਤ, ਹਾਂਜੀ ਹਾਂਜੀ, ਅੱਜ ਕੱਲ੍ਹ ਗਲਤ ਇਹ ਵੀ ਬਹੁਤ ਹੋ ਰਿਹਾ, ਹਾਂਜੀ, ਫਰਾਡ ਵੀ ਹੋ ਰਿਹਾ ਜੀ।
ਹਾਂਜੀ, ਕਿਉਂਕਿ ਗਰੀਬੀ ਤੁਹਾਡੀ ਹੋਵੇ, ਕੋਈ ਹੋਰ ਪੈਸੇ ਲੈ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਜ- ਮੰਨ ਲਓ ਜਿਹੜੇ ਹੁਣ ਤੁਹਾਨੂੰ ਭੈਣੇ ਮਦਦ ਕਰ ਰਹੇ ਆ ਜੀ, ਉਹਨਾਂ ਨੂੰ ਕੋਈ ਸਵਾਲ ਤੁਹਾਡਾ ਜੀ?
ਹਾਂਜੀ।
ਮੈਂ ਇਹੋ ਸਵਾਲ ਕਰਦੇ ਆ ਵੀਰੇ ਵੀ ਧੰਨਵਾਦ ਉਹ ਵੀਰਾਂ ਦੇ ਵੀ ਜਿਹੜੇ ਵੀਰ ਸਾਡੀ ਮਦਦ ਕਰਦੇ ਆ। ਵੀਰ ਜੀ, ਇਹ ਵੀ ਖਿਆਲ ਰੱਖੋ ਤੁਸੀਂ, ਜੇ ਕਿਸੇ ਹੋਰ ਵੀਰ ਦਾ, ਭੈਣ ਦਾ, ਬੱਚਿਆਂ ਦਾ ਪਤਾ ਲੱਗਦਾ, ਤੁਸੀਂ ਉਹਨਾਂ ਦੀ ਵੀ ਜ਼ਰੂਰ ਮਦਦ ਕਰੋ ਜਿੱਦਾਂ ਸਾਡੀ ਮਦਦ ਕਰਨ ਦੇ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਧੰਨਵਾਦ ਵੀਰ ਜੀ।
ਇੱਕ ਜੀ ਆਪਣਾ ਨਾ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਅਠਵੰਜਾ ਚੁਤਾਲੀ ਜ਼ੀਰੋ ਅੱਸੀ।
ਇਕਿਆਸੀ ਨੌ ਸੌ ਅਠਵੰਜਾ ਜੀ ਚੁਤਾਲੀ ਜ਼ੀਰੋ ਅੱਸੀ ਜਿਹੜਾ ਦੋਸਤੋ ਨੰਬਰ ਆ ਭੈਣ ਦਾ।
ਹਾਂਜੀ, ਚੁਤਾਲੀ ਜ਼ੀਰੋ ਅੱਸੀ।
ਜੇ ਕਿਸੇ ਨੇ ਕੋਈ ਆਪਣਾ ਸਹੂਲਤ ਦੇਣੀ ਹੈ ਜਾਂ ਕੋਈ ਆਪਣਾ ਕੋਈ ਵੀ ਪੁੰਨਦਾਨ ਕਰਨਾ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਭਰਾ ਇਸ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਹੋ।